ਆਪ ਜੀ ਵੇਖ ਰਹੇ ਹੋ ਵੇਨਸ ਸ਼ਹਿਰ, ਬਹੁਤ ਖੂਬਸੂਰਤ ਪਾਣੀ ਵਿੱਚ ਬਣਿਆ ਹੋਇਆ ਸ਼ਹਿਰ। ਮੈਂ ਵੇਨਸ ਸ਼ਹਿਰ ਦੇ ਬਾਰੇ ਬਾਅਦ ਵਿੱਚ ਗੱਲ ਕਰਦਾ। ਇਟਲੀ ਦੇ ਵਿੱਚ ਵੇਨਸ ਸ਼ਹਿਰ ਹੈ। ਇਟਲੀ ਜਿਹੜਾ ਸ਼ਬਦ ਹੈ, ਤੀਸਰੀ ਸਦੀ ਈਸਾ ਪੂਰਵ ਪਹਿਲੀ ਵਾਰ ਪੂਰੇ ਦੇਸ਼ ਦਾ ਨਾਮ ਇਤਾਲੀਆ ਪਿਆ, ਇਸ ਤੋਂ ਹੀ ਇਟਲੀ ਬਣਿਆ। ਯੂਨਾਨੀ ਜਿਹੜੇ ਲੋਕ ਸਨ, ਵੈਤਾਲੀਆ ਆਖਦੇ ਸਨ। ਵੈਤਾਲੀਆ ਦਾ ਮਤਲਬ ਹੁੰਦਾ ਚਾਰਾਗਾਹ, ਪਸ਼ੂਆਂ ਦੇ ਚਰਨ ਦੀ ਜਗ੍ਹਾ। ਬੜੀ ਹਰੀ ਭਰੀ ਜਗ੍ਹਾ ਸੀ ਪਸ਼ੂਆਂ ਦੇ, ਭੇਡਾਂ ਦੇ ਚਰਨ ਦੀ। ਵੈਤਾਲੀਆ, ਵੈਤਾਲੀਆ ਤੋਂ ਫਿਰ ਇਤਾਲੀਆ, ਇਤਾਲੀਆ ਤੋਂ ਫਿਰ ਇਟਲੀ ਪੈ ਗਿਆ, ਜਿਹੜਾ ਅੱਜ ਦਾ ਇਹ ਪ੍ਰਸਿੱਧ ਨਾਮ ਹੈ। ਰੋਮਨ ਸਾਮਰਾਜ ਦਾ ਕਦੇ ਪੂਰੇ ਪੱਛਮੀ ਯੂਰਪ ਅਤੇ ਭੂਮੱਧ ਖੇਤਰ ਉੱਤੇ ਕਈ ਸ਼ਤਾਬਦੀਆਂ ਤੱਕ ਪਰਚਮ ਕਹਿੰਦੇ ਝੁੱਲਦਾ ਰਿਹਾ। 476 ਈਸਾ ਪੂਰਵ ਦੇ ਆਸ-ਪਾਸ ਜਦੋਂ ਰੋਮਨ ਸਾਮਰਾਜ ਦਾ ਪਤਨ ਹੋਇਆ ਤਾਂ ਇਟਲੀ ਲਗਭਗ 1000 ਸਾਲ ਤੱਕ ਛੋਟੇ-ਛੋਟੇ ਨਗਰ, ਛੋਟੇ-ਛੋਟੇ ਰਾਜਾਂ ਦੇ ਰੂਪ ਵਿੱਚ ਵੰਡਿਆ ਰਿਹਾ ਪੂਰੇ 1000 ਸਾਲ। ਆਖਰਕਾਰ ਕਿੰਨਾ ਕੁ ਚਿਰ ਛੋਟੀਆਂ-ਛੋਟੀਆਂ ਬਸਤੀਆਂ, ਰਾਜ ਰਹਿ ਸਕਦੇ ਸਨ? ਵਿਦੇਸ਼ੀਆਂ ਦੀ ਨਜ਼ਰ ਪਈ ਤੇ ਵਿਦੇਸ਼ੀਆਂ ਦੇ ਅਧੀਨ ਆ ਜਾਂਦਾ। ਇਟਲੀ ਦਾ ਕੁਝ ਜਿਹੜਾ ਇਲਾਕਾ ਸੀ, ਉਸ ਉੱਤੇ ਸਪੇਨੀਆਂ ਨੇ ਕਬਜ਼ਾ ਕਰ ਲਿਆ ਤੇ ਕੁਝ ਇਲਾਕੇ ਦੇ ਉੱਤੇ ਆਸਟਰਾਈ, ਜਿਹੜੇ ਆਸਟਰੀਆ ਦੇ ਲੋਕ ਸਨ ਜਾਂ ਉੱਥੋਂ ਦੇ ਪਹਿਲੇ ਨਪੋਲੀਅਨ ਸਨ, ਉਹ ਪਹਿਲੇ ਨਪੋਲੀਅਨ ਦੇ ਸਾਮਰਾਜ ਦਾ ਅਧਿਕਾਰ ਹੋ ਜਾਂਦਾ। ਫਿਰ ਅੰਤ ਨੂੰ ਕਰਦਿਆਂ ਕਰਾਉਂਦਿਆਂ 19ਵੀਂ ਸ਼ਤਾਬਦੀ ਵਿੱਚ ਇਹ ਮੁਕਤ ਹੋਇਆ ਤੇ ਪਹਿਲੀ ਵਾਰ ਇਟਲੀ ਦਾ ਏਕੀਕਰਨ ਕੀਤਾ ਗਿਆ, ਇਹਨੂੰ ਇਕੱਠਾ ਕੀਤਾ ਗਿਆ। ਯੂਰਪ ਵਿੱਚ ਸਭ ਤੋਂ ਪਹਿਲਾ ਮਨੁੱਖ 35,000 ਈਸਾ ਪੂਰਵ ਆਇਆ। ਬਾਅਦ ਵਿੱਚ 7000 ਈਸਾ ਪੂਰਵ ਬਸਤੀਆਂ ਬਣਨ ਦੇ ਸਬੂਤ ਮਿਲਦੇ ਨੇ। 500 ਈਸਾ ਪੂਰਵ ਰੋਮਨ ਅਤੇ ਯੂਨਾਨੀ ਸਾਮਰਾਜ ਦਾ ਉਦੇ ਹੁੰਦਾ। ਤੁਸੀਂ ਰੋਮ ਸ਼ਹਿਰ ਵਿੱਚ ਜਾਓ, ਮੈਂ ਦੇਖ ਕੇ ਆਇਆ, ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਆਪਣੇ ਮੂੰਹੋਂ ਬੋਲਦਾ। ਬਣੀਆਂ ਹੋਈਆਂ ਮੂਰਤੀਆਂ, ਚਿੱਤਰਕਾਰੀਆਂ, ਉਹਨਾਂ ਦੇ ਪੁਰਾਣੇ ਬਣੇ ਹੋਏ ਕਿਲ੍ਹੇ, ਉਹ ਬੁਲੰਦ ਆਸਮਾਨ ਛੂੰਹਦੀਆਂ ਉਹਨਾਂ ਕਿਲ੍ਹਿਆਂ ਦੀਆਂ ਚੋਟੀਆਂ, ਐਡੀਆਂ ਐਡੀਆਂ ਮਜ਼ਬੂਤ ਤੇ ਵੱਡੀਆਂ ਵੱਡੀਆਂ ਦੀਵਾਰਾਂ।
ਉਹਨਾਂ ਲੋਕਾਂ ਦੀ ਅਕਲ ਦਾ, ਉਹਨਾਂ ਲੋਕਾਂ ਦੀ ਸਿਆਣਪ ਦਾ ਪ੍ਰਮਾਣ ਦਿੰਦੀਆਂ ਵੀ ਉਹ ਕਿੰਨੇ ਜ਼ਿਆਦੇ ਵਿਕਸਿਤ ਲੋਕ ਸਨ, ਉਹਨਾਂ ਦਿਨਾਂ ਵਿੱਚ ਕਿੰਨੇ ਜ਼ਿਆਦੇ ਵਿਕਸਿਤ ਲੋਕ ਸਨ। ਮੱਧਕਾਲ ਵਿੱਚ ਯੂਰਪ ਛੋਟੇ-ਛੋਟੇ ਰਾਜਾਂ ਵਿੱਚ ਵੰਡਿਆ ਗਿਆ ਸੀ। 15ਵੀਂ ਸਦੀ ਦੇ ਬਾਅਦ ਵਿੱਚ ਇਹ ਫਿਰ ਵਿਕਸਿਤ ਹੋਇਆ। ਈਸਾ ਪੂਰਵ 480 ਦੇ ਆਸ-ਪਾਸ ਯੂਨਾਨ ਤੇ ਫਰਾਂਸੀਸੀਓ, ਯੂਨਾਨ ਦੇ ਉੱਤੇ ਫਰਾਂਸੀਸੀਓ ਦਾ ਹਮਲਾ ਹੋਇਆ, ਜਿਸ ਵਿੱਚ ਜਵਨਾਂ ਨੂੰ ਪਿੱਛੇ ਹਟਣਾ ਪਿਆ। ਫਿਰ 330 ਈਸਾ ਪੂਰਵ ਸਿਕੰਦਰ ਨੇ ਫਾਰਸੀ ਸਾਮਰਾਜ ਨੂੰ ਜਿੱਤ ਲਿਆ। ਸੰਨ 27 ਈਸਾ ਪੂਰਵ ਰੋਮਨ ਗਣਤੰਤਰ ਸਮਾਪਤ ਹੋ ਗਿਆ। ਸੰਨ 27 ਈਸਾ ਪੂਰਵ ਵਿੱਚ ਜਿਹੜਾ ਗਣਤੰਤਰ ਰਾਜ ਸੀ ਨਾ, ਉਹ ਸਮਾਪਤ ਹੋ ਜਾਂਦਾ ਤੇ ਰੋਮਨ ਸਾਮਰਾਜ ਦੀ ਸਥਾਪਨਾ ਹੋਈ ਗਣਤੰਤਰ ਸਮਾਪਤ ਹੋ ਕੇ। ਫਿਰ ਸੰਨ 1313 ਵਿੱਚ ਕਾਂਸਟੇਂਟਾਈਨ ਈਸਾਈ ਧਰਮ ਅਪਣਾਉਂਦਾ ਤੇ ਇੱਦਾਂ ਦਾ ਧਰਮ ਅਪਣਾਉਂਦਾ ਹੈ ਕਿ ਸਾਰੇ ਰੋਮਨ ਸਾਮਰਾਜ ਦਾ ਇਹ ਈਸਾਈ ਧਰਮ ਰਾਜ ਧਰਮ ਬਣ ਜਾਂਦਾ। ਇੱਥੇ ਅਰਬਾਂ ਦੇ ਹਮਲੇ ਵੀ ਹੁੰਦੇ ਨੇ, ਅਰਬ ਹਮਲੇ ਵੀ ਕਰਦੇ ਆ, ਬੜਾ ਕੁਝ ਝੱਲਣਾ ਪੈਂਦਾ। 1799 ਵਿੱਚ ਫਰਾਂਸ ਵਿੱਚ ਰਾਜ ਕ੍ਰਾਂਤੀ ਹੁੰਦੀ ਹੈ, ਜੋ ਪੂਰੇ ਯੂਰਪ ਨੂੰ ਪ੍ਰਭਾਵਿਤ ਕਰਦੀ ਹੈ। ਪੁਰਤਗਾਲ ਤੇ ਸਪੇਨ ਕਬਜ਼ਾ ਕਰ ਲੈਂਦਾ। ਕਰਦਿਆਂ ਕਰਾਉਂਦਿਆਂ, ਬੜੀਆਂ ਮਾਰਾਂ ਝੱਲਦਿਆਂ, ਬੜਾ ਸੰਘਰਸ਼ ਕਰਦਿਆਂ, ਜਿਸ ਇਤਿਹਾਸ ਤੋਂ ਤੁਸੀਂ ਸਾਰੇ ਜਾਣੇ ਜਾਣੂ ਹੋ, 1914 ਵਿੱਚ ਜੰਗ ਲੱਗਾ, 1939 ਵਿੱਚ ਇਹ ਦੋ ਵਿਸ਼ਵ ਯੁੱਧ ਹੋਏ ਜਰਮਨ, ਜਿਹਦੇ ਵਿੱਚ ਹਾਰ ਜਾਂਦਾ। ਫਿਰ 2007 ਵਿੱਚ ਯੂਰਪੀਅਨ ਸੰਘ ਦੀ ਸਥਾਪਨਾ ਹੁੰਦੀ ਏ, ਜਿਹਦੇ ਵਿੱਚ ਇਹ 27 ਦੇਸ਼ ਆਉਂਦੇ ਆ। ਜਿਵੇਂ ਆਪਾਂ ਸ਼ੈਂਗਨ ਵੀਜ਼ਾ ਲੈ ਕੇ ਆਉਂਦੇ ਹਾਂ ਤੇ ਇਹਨਾਂ 27 ਦੇਸ਼ਾਂ ਵਿੱਚ ਜਿੱਥੇ ਵੀ ਕਿਤੇ ਆਪਾਂ ਜਾ ਸਕਦੇ ਹਾਂ। ਸਾਰਿਆਂ ਦੇਸ਼ਾਂ ਦਾ, ਯੂਰਪ ਦਾ, ਇਹ ਜਰਮਨ, ਆਸਟਰੀਆ, ਇਟਲੀ, ਇਹ ਜਿੰਨੇ ਵੀ ਸਾਰੇ ਦੇਸ਼ ਆ ਨਾ, ਇਟਲੀ ਇਹਨਾਂ ਸਾਰਿਆਂ ਵਿੱਚੋਂ ਬਹੁਤ ਸਮਰਿੱਧ ਦੇਸ਼ ਹੈ। ਸਾਡੇ ਭਾਰਤੀ ਵੀਰ ਕਾਮੇ, ਕਿਉਂਕਿ ਇਟਲੀ ਵਿੱਚ ਬਹੁਤ ਸਾਰੀ ਧਰਤੀ ਜਿਹੜੀ ਸਮਤਲ ਹੈ, ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਵੀ ਜਿੱਥੇ ਖੇਤੀ ਯੋਗ ਜ਼ਮੀਨ ਨਾ ਹੋਵੇ। ਬੜੀ ਬੜੀ ਸੁੰਦਰ ਮਕਈ, ਝੋਨਾ ਵੀ ਹੁੰਦਾ ਹੈ, ਕਣਕ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇੱਥੇ ਦੁੱਧ ਉਤਪਾਦਨ ਦਾ ਵੀ ਕੰਮ ਬਹੁਤ ਜ਼ਿਆਦਾ, ਡੇਅਰੀ ਫਾਰਮ ਬਹੁਤ ਜ਼ਿਆਦਾ ਨੇ।
ਬਹੁਤ ਸਮਰਿੱਧ ਦੇਸ਼ ਹੈ ਯੂਰਪ ਤੇ ਯੂਰਪ ਦੇ ਵਿੱਚੋਂ ਇਟਲੀ। ਜੇ ਇਟਲੀ ਦਾ ਹੋਰ ਵੀ ਪੁਰਾਣਾ ਇਤਿਹਾਸ, ਇੱਥੇ ਰੋਮਨ ਮੈਂ ਰੋਮ ਜਾ ਕੇ ਆਇਆ। ਰੋਮ ਤੋਂ ਅੱਗੇ ਇੱਕ ਹੋਰ ਸ਼ਹਿਰ ਹੈ ਜਿਸ ਸ਼ਹਿਰ ਨੂੰ ਦੇਖਿਆ, ਬੜਾ ਪੁਰਾਣਾ ਸ਼ਹਿਰ ਉਹ ਬਣਿਆ ਸੀ, ਨਾਪੋਲੀ ਜਿਸ ਨੂੰ ਕਹਿੰਦੇ ਨੇ, ਨਪੋਲੀਅਨ ਦਾ ਸ਼ਹਿਰ, ਨਾਪੋਲੀ ਸ਼ਹਿਰ ਜਿਹੜਾ, ਉਸ ਇਲਾਕੇ ਦੇ ਵਿੱਚ ਕਹਿੰਦੇ ਨੇ, ਉਸ ਇਲਾਕੇ ਦੇ ਵਿੱਚ ਸਭ ਤੋਂ ਪੁਰਾਣਾ ਜਿਹੜਾ 9ਵੀਂ ਸਦੀ ਈਸਾ ਪੂਰਵ ਏਸ਼ੀਆ ਕੋਚਕ ਦੀ ਇੱਕ ਰਿਆਸਤ ਲੀਦੀਆ, ਉਹ ਲੀਦੀਆ ਰਾਜਾ ਅਤੀ ਦਾ ਪੁੱਤਰ ਆ ਤਰਹੇਨ ਲੀਦੀਆ। ਤਰਹੇਨ ਲੀਦੀਆ ਦੀ ਬਹੁਤ ਸਾਰੀ ਜਨਸੰਖਿਆ ਨੂੰ ਲੈ ਕੇ, ਆਬਾਦੀ ਨੂੰ ਜਹਾਜ਼ਾਂ ਵਿੱਚ ਲੱਦ ਕੇ ਉਹ ਇਟਲੀ ਦੇ ਪੱਛਮੀ ਕਿਨਾਰੇ ਤੇ ਆਉਂਦਾ। ਉੱਥੇ ਆਉਂਦੇ ਨੇ, ਉੱਥੇ ਉਹ ਬਸਤੀਆਂ ਦਾ ਨਿਰਮਾਣ ਕਰਦੇ ਆ, ਰਹਿਣ ਲੱਗਦੇ ਨੇ ਲੋਕ ਜਿਹੜੇ ਆਪਣੇ ਆਪ ਨੂੰ ਤਰਹੇਨੀ ਲੀਦੀਆ ਅਖਵਾਉਂਦੇ ਨੇ। ਸਮੁੰਦਰ ਦੇ ਕਿਨਾਰੇ ਲਾਗੇ ਲਾਗੇ ਉਹਨਾਂ ਬਹੁਤ ਬਸਤੀਆਂ ਵਸਾਈਆਂ। ਤਰਹੇਨੀ ਉਸੇ ਹੀ ਨਸਲ ਦੇ ਸੀ ਜਿਹਦੇ ਵਿੱਚੋਂ ਆਰੀਅਨ ਲੋਕ ਸਨ। ਇਹਨਾਂ ਦੀ ਭਾਸ਼ਾ ਵੀ ਸੰਸਕ੍ਰਿਤ ਨਾਲ ਬੜੀ ਮਿਲਦੀ ਜੁਲਦੀ ਸੀ। ਇਹ ਚੱਲਦੇ ਚੱਲਦੇ ਰੋਮਾ ਪਹੁੰਚਦੇ ਨੇ, ਜਿਹੜੀ ਹੁਣ ਇਟਲੀ ਦੀ ਰਾਜਧਾਨੀ ਹੈ ਰੋਮਾ, ਰੋਮ। ਉੱਥੇ ਇਹਨਾਂ ਨੇ ਜੁਪੀਟਰ ਦਾ ਬੜਾ ਵੱਡਾ ਇੱਕ ਮੰਦਰ ਬਣਵਾਇਆ। ਫਿਰ ਤੀਸਰੀ ਸਦੀ ਈਸਾ ਪੂਰਵ ਪਹਿਲੀ ਵਾਰ, ਜਿਵੇਂ ਮੈਂ ਪਿੱਛੇ ਦੱਸ ਕੇ ਆਇਆ ਕਿ ਦੇਸ਼ ਦਾ ਨਾਮ ਇਤਾਲੀਆ ਪੈਂਦਾ ਹੈ, ਇਤਾਲੀਆ ਤੋਂ ਫਿਰ ਇਟਲੀ, ਕਿਉਂਕਿ ਜ਼ਿਆਦਾ ਇੱਥੇ ਚਰਵਾਹੇ ਸਨ, ਪਸ਼ੂਆਂ ਨੂੰ ਚਾਰਨ ਵਾਲੇ, ਭੇਡਾਂ ਜ਼ਿਆਦਾ ਸਨ, ਤੇ ਤਾਂ ਕਰਕੇ ਚਾਰਾਗਾਹ, ਤੇ ਚਾਰਾਗਾਹ ਤੋਂ ਜਿਵੇਂ ਨਾਮ ਇਟਲੀ ਪਿਆ। ਚਾਰਾਗਾਹ ਨੂੰ ਇਤਾਲੀਆ ਕਹਿੰਦੇ ਸਨ ਤੇ ਇਤਾਲੀਆ ਤੋਂ ਇਟਲੀ ਪੈ ਗਿਆ। ਵਾਇਤਾਲੀਆ ਜਾਂ ਵੈਤਾਲੀਆ, ਇਹ ਦੋਵੇਂ ਹੀ ਨਾਮ ਵਰਤੇ ਜਾਂਦੇ ਸਨ ਚਾਰਾਗਾਹ ਵਾਸਤੇ, ਯੂਨਾਨੀ ਲੋਕ ਵਰਤਦੇ ਸਨ। ਆਜੋ ਹੁਣ ਇਟਲੀ ਦੇ ਜਿਹੜਾ ਸ਼ਹਿਰ ਤੁਸੀਂ ਵੇਖਦੇ ਪਏ ਜੇ ਆ ਪਾਣੀ ਦੇ ਵਿੱਚ, ਇਹ ਵੇਨਸ ਸ਼ਹਿਰ ਹੈ। ਇਸ ਵੇਨਸ ਸ਼ਹਿਰ ਦੀ ਸਥਾਪਨਾ ਹੋਈ ਏ 421 ਵਿੱਚ, 421 ਦੇ ਵਿੱਚ, 421 ਈਸਵੀ ਵਿੱਚ ਆ ਜਿਹੜਾ ਪਾਣੀ ਵਾਲਾ ਸ਼ਹਿਰ ਤੁਸੀਂ ਵੇਖਦੇ ਪਏ ਜੇ।
ਇਹ ਜਿਹੜਾ ਉਹਨਾਂ ਸ਼ਹਿਰ ਵਸਾਇਆ, ਇਹਦਾ ਨਾਮ ਵੇਨਸ ਪਿਆ। ਬਾਅਦ ਵਿੱਚ ਕੁਝ ਸਮਾਂ ਪਾ ਕੇ
ਵੈਂਡਲ
ਲੋਮਬਾਰਡ ਹਮਲਾਵਰਾਂ ਤੋਂ ਬਚਦੇ
ਆਕਰਮਣਕਾਰੀਆਂ ਤੋਂ ਬਚਣ ਵਾਸਤੇ ਕਈ ਲੋਕ ਇੱਥੇ ਆਏ, ਉਹ ਵੀ ਵਿੱਚ ਇਹਨਾਂ ਦੇ ਸ਼ਾਮਲ ਹੋ ਗਏ।
ਭੱਜਦੇ ਭੱਜਦੇ ਜਿਹੜੇ ਵੈਂਡਲ ਆਕਰਮਣਕਾਰੀਆਂ ਤੋਂ ਬਚਦੇ ਭੱਜਦੇ ਇਹ ਜਿਹੜਾ ਵੇਨਿਸ ਸ਼ਹਿਰ ਤੁਸੀਂ ਵੇਖਦੇ ਪਏ ਜੇ, ਇਹਦੇ ਥੱਲੇ
ਜਾਨ ਬਚਾਉਂਦੇ ਜਿਹੜੇ ਵੇਂਟੀ ਸ਼ਰਨਾਰਥੀ ਸਨ ਨਾ, ਵੇਂਟੀ ਸ਼ਰਨਾਰਥੀ
ਲੱਕੜੀ ਦੇ ਥੰਬੇ, ਲੱਕੜੀ ਦੇ ਬੜੇ ਬੜੇ ਮਤਲਬ ਥੰਬੇ ਲਗਾ ਕੇ, ਪਿੱਲਰ ਲਗਾ ਕੇ ਉਹਨਾਂ 'ਤੇ ਇਮਾਰਤਾਂ ਬਣਾਈਆਂ।
ਉਹ ਤੁਰਦੇ ਤੁਰਦੇ ਸਮੁੰਦਰ ਦੇ ਕਿਨਾਰੇ ਇਸ ਜਗ੍ਹਾ ਆ ਗਏ। ਉਹਨਾਂ ਨੇ ਸ਼ਰਨ ਲਈ ਆ ਕੇ ਇੱਥੇ ਆ ਕੇ ਉਹਨਾਂ ਨੇ ਆਪਣਾ ਡੇਰਾ ਕੀਤਾ।
ਪਾਣੀ ਦੇ ਥੱਲੇ ਜਿਵੇਂ ਲੱਕੜਾਂ ਦਾ ਫੈਲਿਆ ਹੋਇਆ ਇੱਕ ਜੰਗਲ ਹੀ ਹੈ।
ਜਾਨ ਆਪਣੀ ਬਚਾਉਂਦਿਆਂ ਬਚਾਉਂਦਿਆਂ ਤੇ ਇਸ ਜਗ੍ਹਾ ਜਿੱਥੇ ਉਹਨਾਂ ਨੇ ਡੇਰਾ ਕੀਤਾ, ਜਿੱਥੇ
ਕਦੇ ਯੂਰਪ ਦਾ ਸਭ ਤੋਂ ਵੱਡਾ ਬੰਦਰਗਾਹ ਸੀ ਇਹ ਜਿਹੜਾ ਵੇਨਸ ਸ਼ਹਿਰ ਹੈ, ਸਭ ਤੋਂ ਵੱਡੀ ਯੂਰਪ ਦੀ ਬੰਦਰਗਾਹ। ਇੱਥੇ ਹੀ ਆ ਕੇ ਜਹਾਜ਼ ਰੁਕਦੇ, ਵਪਾਰ ਹੁੰਦਾ ਅਤੇ ਇਸ ਲਿਹਾਜ਼ ਨਾਲ ਇਹ ਸ਼ਹਿਰ ਯੂਰਪ ਦਾ ਸਭ ਤੋਂ ਅਮੀਰ ਸ਼ਹਿਰ ਵੀ ਮੰਨਿਆ ਜਾਂਦਾ ਸੀ। ਇਸਲਾਮੀ ਦੇਸ਼ਾਂ ਨਾਲ ਵੀ ਵਪਾਰ ਇੱਥੋਂ ਹੁੰਦਾ ਸੀ, ਪਰ ਈਸਾਈ ਮਤ ਦਾ ਪ੍ਰਭਾਵ ਹੋਣ ਕਰਕੇ ਅਤੇ ਪੋਪ ਨੇ ਪਾਬੰਦੀ ਲਗਾ ਦਿੱਤੀ ਵੀ ਜਿਹੜੇ ਲੋਕ ਨੇ, ਜਿਹੜੇ ਲੋਕ ਦੂਸਰੇ ਧਰਮ ਇਸਲਾਮ ਨਾਲ ਸੰਬੰਧ ਰੱਖਦੇ, ਉਹਨਾਂ ਨਾਲ ਆਪਾਂ ਕੋਈ ਵਪਾਰ ਨਹੀਂ ਕਰਨਾ। ਕਾਫੀ ਲੰਮਾ ਸੰਘਰਸ਼ ਵੀ ਚੱਲਿਆ, ਲੋਕਾਂ ਦੀ ਲੜਾਈ ਹੋਈ, ਲੋਕਾਂ ਨੇ ਆਪਣਾ ਇਤਰਾਜ਼ ਜ਼ਾਹਰ ਕੀਤਾ ਵੀ ਇਹ ਵਪਾਰ ਰੋਕਣਾ ਗਲਤ ਗੱਲ ਹੈ। ਮਸਾਲੇ ਦਾ ਵਪਾਰ ਹੁੰਦਾ ਸੀ, ਬੜੇ ਅਮੀਰ ਸ਼ਹਿਰਾਂ ਵਿੱਚ ਮੰਨਿਆ ਜਾਂਦਾ ਸੀ ਇਹ ਜਿਹੜਾ ਸ਼ਹਿਰ ਆ। ਪਰ ਜਦੋਂ ਮਸਾਲੇ ਦੇ ਵਪਾਰ 'ਤੇ ਪਾਬੰਦੀ ਲੱਗ ਗਈ, ਫਿਰ ਇਸ ਵੇਨਸ ਸ਼ਹਿਰ ਦੀ ਉਹ ਸ਼ਾਨੋ ਸ਼ੌਕਤ ਨਾ ਰਹੀ। ਇਹ ਜਿਹੜਾ ਸ਼ਹਿਰ ਆ ਨਾ, ਇਹਦੇ 'ਚ 120 ਟਾਪੂ ਆ। 120, ਇਕੱਲਾ ਪਾਣੀ 'ਤੇ ਨਹੀਂ ਇੱਦਾਂ, ਇਕੱਲਾ ਪਾਣੀ 'ਤੇ ਮਤਲਬ ਸਮੁੰਦਰ 'ਚ ਹੀ ਲੱਕੜਾਂ ਗੱਡ ਦਿੱਤੀਆਂ ਗਈਆਂ। ਦਲਦਲ ਸੀ, ਦਲਦਲ ਟਾਪੂ, ਨਮਕੀਨ ਟਾਪੂ, ਦਲਦਲੀ ਟਾਪੂ, 120 ਟਾਪੂ ਸਨ, ਜਿਨ੍ਹਾਂ ਨੂੰ 472 ਪੁਲ ਜੋੜਦੇ ਆ। 120 ਟਾਪੂ ਬਣੇ ਨੇ, ਉਹਨਾਂ 120 ਪੁਲਾਂ, ਉਹ 120 ਟਾਪੂਆਂ ਨੂੰ 472 ਪੁਲਾਂ ਦੇ ਨਾਲ ਜੋੜਿਆ ਗਿਆ ਆਪਸ ਵਿੱਚ। ਅਤੇ 177, 177, 177 ਨਹਿਰਾਂ ਨੇ ਇਸ ਸ਼ਹਿਰ ਦੇ ਵਿੱਚ, ਜਿਹੜੀਆਂ 120 ਟਾਪੂਆਂ ਨੂੰ ਵੱਖੋ ਵੱਖਰਾ ਕਰਦੀਆਂ ਅਤੇ 472 ਪੁਲ ਇਹਨਾਂ ਨੂੰ ਜੋੜ ਦਿੰਦੇ ਆ। 2000 ਸਾਲ ਪਹਿਲਾਂ ਇਹਦਾ ਨਿਰਮਾਣ ਹੋਇਆ। ਇਹ ਜਿਹੜਾ ਸ਼ਹਿਰ ਆ, ਲਿਖਿਆ ਮਤਲਬ ਇੱਦਾਂ ਇਤਿਹਾਸ ਵਿੱਚ ਲਿਖਿਆ ਮਿਲਦਾ ਕਿ 2000 ਸਾਲ ਪਹਿਲਾਂ ਇਹਦਾ ਨਿਰਮਾਣ ਕੀਤਾ ਗਿਆ।
ਇਸ ਵੇਨਸ ਸ਼ਹਿਰ ਨੂੰ ਸੰਸਕ੍ਰਿਤੀ ਅਤੇ ਵਪਾਰ ਦਾ ਕੇਂਦਰ ਮੰਨਿਆ ਜਾਂਦਾ। ਬਹੁਤ ਜ਼ਿਆਦਾ ਖੂਬਸੂਰਤ ਸ਼ਹਿਰ ਹੈ। ਐਂ ਲੱਗਦਾ ਜਿਵੇਂ ਕਿਸੇ ਮਹਾਨ ਕਲਾਕਾਰ ਦੀ ਕੋਈ ਅਨੋਖੀ ਚਿੱਤਰਕਾਰੀ ਹੋਵੇ, ਕਲਾਕ੍ਰਿਤੀ ਹੋਵੇ। ਇਸ ਸ਼ਹਿਰ ਦੀ ਖੂਬਸੂਰਤੀ ਵੇਖਿਆਂ ਹੀ ਬਣਦੀ ਹੈ। ਇੰਨੀ ਖੂਬਸੂਰਤ ਚੀਜ਼, ਇੰਨੀ ਖੂਬਸੂਰਤ ਮਨੁੱਖ ਅਤੇ ਕੁਦਰਤ ਦਾ ਸੁਮੇਲ, ਮਨੁੱਖ ਦਾ ਅਤੇ ਕੁਦਰਤ ਦਾ ਸੁਮੇਲ, ਮਨੁੱਖ ਦਾ ਗਿਆਨ ਅਤੇ ਕੁਦਰਤੀ ਰੰਗ, ਇਹਨਾਂ ਦੋਵਾਂ ਚੀਜ਼ਾਂ ਦਾ ਸੁਮੇਲ। ਦੁਨੀਆ ਦਾ ਹਰ ਇੱਕ ਮਨੁੱਖ ਜਾਂ ਇੱਦਾਂ ਕਹਿ ਲਓ ਕਿ ਦੁਨੀਆ ਦਾ ਹਰ ਇੱਕ ਸੈਲਾਨੀ, ਸੈਰ ਕਰਨ ਵਾਲਾ, ਯਾਤਰਾ ਕਰਨ ਵਾਲਾ ਇੱਥੇ ਜ਼ਰੂਰ ਆਉਣਾ ਚਾਹੁੰਦਾ ਅਤੇ ਦੁਨੀਆ ਦੇ ਹਰ ਕੋਨੇ ਵਿੱਚੋਂ ਹਰ ਪ੍ਰਕਾਰ ਦੇ ਲੋਕ ਇਸ ਜਗ੍ਹਾ, ਇਸ ਸ਼ਹਿਰ ਵਿੱਚ ਆਉਂਦੇ ਆ। ਸਭ ਤੋਂ ਖੂਬਸੂਰਤ ਯੂਰਪ ਦਾ ਜਿਹੜਾ ਉਹ ਇਹ ਸ਼ਹਿਰ ਆ ਵੇਨਿਸ। ਟਾਪੂ ਵੀ ਨੇ ਦੂਰ ਦੂਰ ਤੱਕ, ਉਹ ਸ਼ਹਿਰ 'ਚ ਦੂਰ ਦੂਰ ਵਿੱਚ ਵਿੱਚ ਸਮੁੰਦਰ ਦੇ ਟਾਪੂ ਵੀ ਬਣੇ ਹੋਏ ਆ ਅਤੇ ਬੇੜੀਆਂ ਤੁਹਾਨੂੰ ਲੈ ਕੇ ਜਾਂਦੀਆਂ ਸ਼ਹਿਰ ਦੇ, ਜਿਵੇਂ ਪਰਿਕਰਮਾ ਕੀਤੀ ਜਾਂਦੀ ਹੈ ਨਾ, ਇੱਦਾਂ ਪਰਿਕਰਮਾ ਕਰਾਉਂਦੀਆਂ ਨੇ। ਇੱਕ ਜਗ੍ਹਾ ਤੋਂ ਚੱਲ ਕੇ ਜਦੋਂ ਆਪਾਂ ਇਸ ਸ਼ਹਿਰ ਵਿੱਚ ਦਾਖਲ ਹੁੰਦੇ ਆ ਨਾ, ਅਤੇ ਪਾਰਕਿੰਗ ਦਾ ਬਹੁਤ ਮਸਲਾ ਹੁੰਦਾ। ਗੱਡੀਆਂ, ਨਿੱਜੀ ਆਪਣੀਆਂ ਗੱਡੀਆਂ ਕੁਝ 8-10 ਕਿਲੋਮੀਟਰ ਦੂਰ ਹੀ ਖਿਲਾਰ ਦਿੱਤੀਆਂ ਜਾਂਦੀਆਂ, ਉੱਥੇ ਪਾਰਕਾਂ ਬਣੀਆਂ ਬਹੁਤ ਦੂਰ ਦੂਰ। ਉੱਥੋਂ ਫਿਰ ਬੱਸ ਚੱਲਦੀ ਹੈ, ਉਹ 3 ਕੁ ਯੂਰੋ ਟਿਕਟ ਹੈ ਉਸ ਬੱਸ ਦੀ ਆਉਣ ਜਾਣ ਦੀ। ਉਹ ਬੱਸ ਚੱਲਦੀ ਹੈ ਅਤੇ ਉਹ ਬੱਸ ਇੱਥੋਂ ਤੱਕ ਲੈ ਕੇ ਆਉਂਦੀ ਹੈ ਜਿੱਥੋਂ ਇਹ ਛੋਟੇ ਛੋਟੇ ਜਹਾਜ਼, ਬੇੜੀਆਂ ਚੱਲਦੀਆਂ ਨੇ। ਕੁਝ ਜਹਾਜ਼ ਉਹ ਨੇ ਜਿਨ੍ਹਾਂ ਦਾ ਕਿਰਾਇਆ ਜਿਹੜੇ ਆਮ ਬੱਸਾਂ ਵਾਂਗੂ ਆ, 9.5 ਯੂਰੋ ਜਿਨ੍ਹਾਂ ਦਾ ਕਿਰਾਇਆ ਵਾ, ਅਤੇ ਜੇ ਤੁਸੀਂ ਆਉਣ ਜਾਣ ਕਰਨਾ ਵਾ ਫਿਰ 17 ਯੂਰੋ ਉਹਨਾਂ ਦਾ ਕਿਰਾਇਆ ਸੀ। ਪਰ ਆਉਣ ਜਾਣ ਦਾ ਫਾਇਦਾ ਕੋਈ ਨਹੀਂ ਹੁੰਦਾ। ਤੁਹਾਨੂੰ ਕਿਸ਼ਤੀਆਂ ਜਿਹੜੀਆਂ, ਜਿਹੜੇ ਜਹਾਜ਼ ਆ, ਇੱਕ ਤਾਂ ਖੁੱਲ੍ਹੇ ਬੜੇ ਆ, ਚਾਰ ਚੁਫੇਰੇ ਜਿੱਦਾਂ ਮਰਜ਼ੀ ਆਪਾਂ ਜਿਹੜੇ ਮਰਜ਼ੀ ਪਾਸੇ ਉਹਦੇ ਵੇਖ ਸਕਦੇ ਹਾਂ।
ਚਾਰ ਚੁਫੇਰੇ ਦੇ ਨਜ਼ਾਰੇ ਆਪਾਂ ਤੱਕ ਸਕਦੇ ਹਾਂ। ਅਤੇ ਇੱਕ ਛੋਟੀਆਂ ਟੈਕਸੀਆਂ ਵੀ, ਛੋਟੀਆਂ ਮਤਲਬ ਬੇੜੀਆਂ ਵੀ ਜਿਹੜੀਆਂ ਤੁਸੀਂ ਪ੍ਰਾਈਵੇਟ ਕਰ ਸਕਦੇ ਜੇ, ਉਹਨਾਂ ਦਾ ਕਿਰਾਇਆ 150 ਯੂਰੋ ਵੀ ਹੈ, 75 ਯੂਰੋ ਵੀ ਹੈ। ਜਿੰਨਾ ਜਿੰਨਾ ਸਮਾਂ, ਜਿੰਨੀ ਜਿੰਨੀ ਦੂਰੀ ਤੁਸੀਂ ਤੈਅ ਕਰਨੀ ਹੈ, ਉਸ ਹਿਸਾਬ ਨਾਲ ਕਿਰਾਇਆ ਅੱਧੇ ਘੰਟੇ ਦਾ, ਇੱਕ ਘੰਟੇ ਦਾ, ਸਾਰੀ ਸਾਰੀ ਦਿਹਾੜੀ 'ਤੇ ਵੀ ਮਿਲ ਜਾਂਦੇ ਆ, ਉਹਨਾਂ ਦਾ ਜ਼ਿਆਦਾ ਆ। ਪਰ ਤਕਰੀਬਨ ਅੱਧਾ ਪੌਣਾ ਘੰਟਾ ਵਿੱਚ ਹੀ ਸਾਰੀ ਸ਼ਹਿਰ ਦੀ ਪਰਿਕਰਮਾ ਹੋ ਜਾਂਦੀ, ਇੱਕ ਪਾਸਾ ਤੈਅ ਹੋ ਜਾਂਦਾ ਜਿਹੜਾ ਸ਼ਹਿਰ ਦਾ। ਫਿਰ ਅਸੀਂ ਇੱਥੋਂ ਇੱਕ ਬੰਨਿਓ ਬੈਠੇ ਜਹਾਜ਼ ਵਿੱਚ, 9.5 ਯੂਰੋ ਦੀ ਟਿਕਟ ਲਈ ਸੀ, ਪਿੱਛੋਂ ਬੱਸ ਦਾ ਸਫ਼ਰ ਤੈਅ ਕਰਕੇ ਆਣ ਕੇ, ਅਤੇ ਇਸ ਜਹਾਜ਼ ਨੇ ਸਾਨੂੰ ਕੋਈ 40 ਕੁ ਮਿੰਟ ਲਗਾਏ ਹੋਣਗੇ। 40 ਮਿੰਟ ਦਾ ਸਫ਼ਰ ਕਰਕੇ ਅਤੇ ਰਸਤੇ ਵਿੱਚ ਕਈ ਸਟੇਸ਼ਨ ਆਏ, ਜਿੱਦਾਂ ਬੱਸ ਸਟੋਪ ਹੁੰਦੇ ਆ ਨਾ, ਵੀ ਬੱਸਾਂ ਦੇ ਵੱਖੋ ਵੱਖਰੇ ਸਟੋਪ ਹੁੰਦੇ ਆ, ਕੋਈ ਪਿੰਡ ਆ ਗਿਆ, ਛੋਟਾ ਕੋਈ ਅੱਡਾ ਆ ਗਿਆ, ਜਿਹਨੇ ਉਤਰਨਾ ਉਤਰ ਜਾਏ। ਅਤੇ ਤੁਹਾਡੀ ਟਿਕਟ ਉੱਤੇ ਲਿਖਿਆ ਹੁੰਦਾ ਜਿੱਥੋਂ ਦੀ ਟਿਕਟ ਲਈ ਆ, ਤੁਸੀਂ ਕਿੱਥੇ ਜਾਣਾ ਵਾ, ਕਿੱਥੋਂ ਤੱਕ ਤੁਸੀਂ ਮਤਲਬ ਇਹਦੇ ਵਿੱਚ ਸਫ਼ਰ ਕਰਨਾ ਵਾ। ਉਹਦੇ ਮੁਤਾਬਕ ਫਿਰ 40 ਕੁ ਮਿੰਟ ਲੱਗੇ, ਇਹਨੇ ਸ਼ਹਿਰ ਦੇ ਦੂਸਰੇ ਕਿਨਾਰੇ 'ਤੇ ਜਾ ਕੇ ਉਤਾਰ ਦਿੱਤਾ ਜਹਾਜ਼ ਨੇ। ਸ਼ਹਿਰ ਦੇ ਦੂਸਰੇ ਕਿਨਾਰੇ 'ਤੇ, ਇੱਕ ਪਾਸਿਓਂ ਸ਼ੁਰੂ ਕਰਕੇ ਦੂਜੇ ਕਿਨਾਰੇ 'ਤੇ ਉਤਾਰਿਆ। ਫਿਰ ਜਿੱਥੇ ਇਹਨੇ ਉਤਾਰਿਆ, ਜਿਸ ਜਗ੍ਹਾ ਦੇ ਉੱਤੇ, ਮੈਨੂੰ ਹੁਣ ਨਾਂ ਉਹਦਾ ਇੱਦਾਂ ਯਾਦ ਨਹੀਂ ਆ ਵੀ ਉੱਥੇ ਕਿਹੜੀ ਜਗ੍ਹਾ ਮਤਲਬ ਇਹਨੇ ਉਤਾਰਿਆ ਸੀ। ਉੱਥੇ ਜਦੋਂ ਇਹਨੇ ਜਾ ਕੇ ਉਤਾਰ ਦਿੱਤਾ ਅਤੇ ਉੱਥੋਂ ਸ਼ੁਰੂ ਹੋ ਜਾਂਦਾ, ਮਤਲਬ ਸਿਟੀ ਸੈਂਟਰ ਹੀ ਕਹਿ ਲਓ, ਸ਼ਹਿਰ ਦਾ ਸੈਂਟਰ ਆ ਇੱਕ, ਜਿੱਥੇ ਬੜੀਆਂ ਬੜੀਆਂ ਸੁੰਦਰ ਮੂਰਤੀਆਂ ਬਣੀਆਂ ਹੋਈਆਂ ਨੇ, ਪੁਰਾਤਨ ਜਿਹੜੀਆਂ ਯਾਦਗਾਰਾਂ ਸੰਭਾਲੀਆਂ ਗਈਆਂ ਨੇ। ਅਤੇ ਉਹਨਾਂ ਨੂੰ ਵੇਖਦੇ ਵੇਖਦੇ ਅਤੇ ਰਸਤੇ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਆਇਆ ਵੀ ਨਹਿਰਾਂ ਨੇ, ਪੁਲ ਤਾਂ ਬਣੇ ਹੀ ਹੋਏ ਨੇ, ਪੁਲ ਤਾਂ 472 ਪੁਲ ਆ ਜਿਹੜੇ ਨਹਿਰਾਂ ਦੇ ਉੱਪਰੋਂ ਟੱਪ ਕੇ ਅਤੇ ਅਗਲੇ ਪਾਸੇ ਦੂਜੇ ਬੰਨੇ ਜਾਇਆ ਜਾਂਦਾ ਵਾ। 177 ਨਹਿਰਾਂ ਵਿੱਚੋਂ ਨਿਕਲਦੀਆਂ, ਉਹਨਾਂ ਨਹਿਰਾਂ ਦੇ ਵਿੱਚ ਆਪੋ ਆਪਣੀਆਂ ਲੋਕਾਂ ਨੇ ਨਿੱਜੀ ਬੋਟਾਂ ਵੀ ਖਿਲਾਰੀਆਂ ਹੋਈਆਂ ਨੇ। ਜਿਵੇਂ ਆਪਣੇ ਘਰਾਂ 'ਚ ਮੋਟਰਸਾਈਕਲ, ਐਕਟੀਵਾ, ਸਕੂਟਰੀਆਂ ਖਲੋਤੀਆਂ ਹੁੰਦੀਆਂ, ਉਹਨਾਂ ਲੋਕਾਂ ਨੇ ਨਹਿਰਾਂ ਦੇ ਵਿੱਚ ਨਿੱਜੀ ਲੋਕਾਂ ਨੇ ਆਪੋ ਆਪਣੀਆਂ ਨਿੱਜੀ ਮਤਲਬ ਵੋਟਾਂ, ਨਿੱਜੀ ਆਪਣੀਆਂ ਵੋਟਾਂ, ਬੇੜੀਆਂ ਖਿਲਾਰੀਆਂ ਨੇ। ਜੇ ਕਿਤੇ ਦੁਕਾਨ 'ਤੇ ਜਾਣਾ ਜਾਂ ਸ਼ਹਿਰ ਦੇ ਦੂਜੇ ਪਾਸੇ ਜਾਣਾ ਜਾਂ ਕਿਤੇ ਵੀ ਉਹਨਾਂ ਨੇ ਘਰੋਂ ਬਾਹਰ ਜਾਣਾ, ਉਹ ਆਪਣੀ ਬੋਟ ਲੈਂਦੇ ਨੇ ਅਤੇ ਉਹ ਚਲੇ ਜਾਂਦੇ ਆ, ਉਹਦੇ ਵਿੱਚ ਜਾਣਾ ਸੌਖਾ। ਅਤੇ ਜੇ ਉੱਦਾਂ ਜਾਣਾ ਵਾ, ਉੱਦਾਂ ਫਿਰ ਤੁਰ ਕੇ ਜਾਣਾ ਪਏਗਾ। ਸਾਰੇ ਸ਼ਹਿਰ ਦੇ ਵਿੱਚ ਸਾਈਕਲ ਨਹੀਂ ਚੱਲ ਸਕਦਾ, ਕੋਈ ਬਾਈਕ ਨਹੀਂ ਚੱਲ ਸਕਦੀ। ਅਤੇ ਜੇ ਉਹ ਬੱਚਿਆਂ ਵਾਲੀਆਂ ਬੱਗੀਆਂ ਵੀ ਬੱਚੇ ਉਹ ਲੋਕਾਂ ਦੇ ਕੋਲ ਸੀ ਨਾ, ਵਿੱਚ ਪਾ ਕੇ ਬੱਚਿਆਂ ਨੂੰ ਉਹ ਲਿਜਾਂਦੇ ਸਨ ਇੱਧਰ। ਫਿਰ ਉਹਨਾਂ ਨੂੰ ਕਿਉਂਕਿ ਰਸਤੇ ਵਿੱਚ ਜਿਹੜੇ ਪੁਲ ਆਉਂਦੇ, ਉਹਨਾਂ 'ਤੇ ਪੌੜੀਆਂ ਸੀੜ੍ਹੀਆਂ ਬਣੀਆਂ, ਉੱਥੋਂ ਦੋ ਜਣਿਆਂ ਨੂੰ ਚੁੱਕ ਕੇ ਲੰਘਾਉਣਾ ਪੈਂਦਾ। ਬਹੁਤ ਪੁਰਾਣੀਆਂ ਚਰਚਾਂ ਵੀ ਬਣੀਆਂ ਹੋਈਆਂ। ਮਤਲਬ ਕਹਿਣ ਦਾ ਕਿ ਕੋਈ ਸਾਈਕਲ ਨਹੀਂ ਚੱਲ ਸਕਦਾ, ਕੋਈ ਸਕੂਟਰ ਨਹੀਂ ਚੱਲ ਸਕਦਾ। ਜੇ ਸ਼ਹਿਰ ਵਿੱਚ ਸਾਰੇ 'ਚ ਘੁੰਮਣਾ, ਸਫ਼ਰ ਕਰਨਾ ਤਾਂ ਬੋਟ ਨੇ, ਬੇੜੀਆਂ ਹੀ ਨੇ, ਇਹ ਨਾਵਿਕਾ ਨੌਕਾ ਹੀ ਨੇ ਜਿਨ੍ਹਾਂ ਦੇ ਵਿੱਚ ਸਫ਼ਰ ਤੈਅ ਕੀਤਾ ਜਾਂਦਾ ਵਾ। ਇਹੀ ਇਸ ਮਤਲਬ ਸ਼ਹਿਰ ਦੀ ਖਾਸੀਅਤ ਹੈ। ਦੂਰ ਦੂਰ ਤੱਕ ਹਰ ਇੱਕ ਮਤਲਬ ਬਿਲਡਿੰਗ, ਹਰ ਇੱਕ ਜਿਹਦੇ ਨਾਲ ਨਹਿਰ ਲੰਘਦੀ ਹੈ, ਹਰ ਇੱਕ ਘਰ। ਬੜੀ ਬੜੀ ਦੂਰ ਤੋਂ ਲੋਕ ਆਪਣੇ ਨਿੱਜੀ ਸ਼ਿਪਾਂ ਵਿੱਚ, ਨਿੱਜੀ ਜਹਾਜ਼ਾਂ ਵਿੱਚ, ਕੈਨੇਡਾ ਤੋਂ, ਅਮੈਰੀਕਾ ਤੋਂ, ਆਸਟ੍ਰੇਲੀਆ ਤੋਂ, ਸਿੰਗਾਪੁਰ ਤੋਂ, ਜਿੱਥੋਂ ਵੀ ਮਤਲਬ ਜਹਾਜ਼ ਆਉਂਦੇ ਨੇ, ਆ ਸਕਦੇ ਨੇ, ਆਪਣੇ ਨਿੱਜੀ ਸ਼ਿਪ ਵੀ ਲੋਕਾਂ ਨੇ ਲਿਆਂਦੇ ਹੁੰਦੇ ਆ ਅਤੇ ਇੱਥੇ ਲੋਕ ਇੰਜੋਏ ਕਰਨ, ਵੇਖਣ ਵਾਸਤੇ, ਆਪਣੀ ਜ਼ਿੰਦਗੀ ਦਾ ਲੁਤਫ ਉਠਾਉਣ ਲਈ, ਆਨੰਦ ਲੈਣ ਲਈ ਜ਼ਰੂਰ ਆਉਂਦੇ ਆ ਇਸ ਸ਼ਹਿਰ। ਆਪਣੀ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਵੇਖਣਾ ਚਾਹੀਦਾ। ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਆਹ ਪੁਲ, ਇਸੇ ਤਰ੍ਹਾਂ ਹੀ ਪੁਲ ਬਣੇ ਆ ਜਿੱਥੋਂ ਨਹਿਰਾਂ ਲੰਘਦੀਆਂ ਨੇ, ਇਸੇ ਤਰ੍ਹਾਂ ਹੀ ਪੁਲ ਬਣੇ ਆ ਅਤੇ ਪੁਲਾਂ ਦੇ ਉੱਪਰ ਦੀ ਲੰਘ ਕੇ ਅਤੇ ਨਹਿਰ ਨੂੰ ਪਾਰ ਕਰਕੇ ਅਤੇ ਫਿਰ ਅਗਲਾ ਸਫ਼ਰ ਜਿਹੜਾ ਤੈਅ ਹੁੰਦਾ। ਅਤੇ ਜੇ ਤੁਹਾਡੇ ਕੋਲ ਨੈਵੀਗੇਸ਼ਨ ਨਹੀਂ ਨਾ ਹੈਗਾ ਜਾਂ ਫੋਨ ਦੇ ਉੱਤੇ, ਤਾਂ ਤੁਸੀਂ ਇਹਦੇ 'ਚੋਂ ਬਾਹਰ ਨਹੀਂ ਨਿਕਲ ਸਕਦੇ। ਇੰਨਾ ਜ਼ਿਆਦਾ ਭੁਲੇਖਾ ਪਾਉਂਦਾ। ਇਹ ਵੀ ਮੰਨਿਆ ਜਾਂਦਾ ਕਿ ਜੇ ਕੋਈ ਡਾਕੀਆ, ਜੇ ਕਿਸੇ ਨੇ ਆਪਣਾ ਚਿੱਠੀ ਪੱਤਰ ਵੀ ਪਹੁੰਚਾਉਣਾ ਨਾ, ਤਾਂ ਇਸ ਸ਼ਹਿਰ ਦਾ ਪਤਾ ਵੀ ਇਸ ਹਿਸਾਬ ਨਾਲ ਲਿਖਿਆ ਗਿਆ ਵੀ ਉਹ ਆਮ ਇਨਸਾਨ ਨਹੀਂ ਲੱਭ ਸਕਦਾ। ਡਾਕੀਏ ਨੂੰ ਵੀ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਉਹਨਾਂ ਘਰਾਂ ਨੂੰ ਲੱਭਣ ਦੇ ਵਾਸਤੇ। ਵੱਖਰੇ ਤਰੀਕੇ ਦੇ ਨਾਲ ਇਹਦੀ ਮਿਣਤੀ ਗਿਣਤੀ ਕੀਤੀ ਗਈ ਆ ਇਸ ਸ਼ਹਿਰ ਦੀ। ਅਤੇ ਤੁਹਾਨੂੰ ਇਹਦੇ 'ਚੋਂ, ਸਾਨੂੰ ਵੀ ਜਦੋਂ ਅਸੀਂ ਇਹਦੇ ਵਿੱਚ ਤੁਰ ਕੇ ਜਾਂਦਿਆਂ ਹੋਇਆਂ ਅਤੇ ਜਹਾਜ਼ 'ਤੇ ਗਏ ਸੀ ਅਤੇ ਆਉਂਦਿਆਂ ਹੋਇਆਂ ਫਿਰ ਪੈਦਲ ਚੱਲ ਕੇ ਆਏ ਸੀ। ਉਹ ਪੈਦਲ ਚੱਲਣ ਦੀ ਮੈਂ ਤਾਂ ਨਹੀਂ ਕੋਈ ਵੀਡੀਓ ਬਣਾ ਸਕਿਆ, ਮੇਰਾ ਫੋਨ ਬੰਦ ਹੋ ਗਿਆ ਸੀ ਅਤੇ ਜਿੱਥੋਂ ਕੁ ਤੱਕ ਫੋਨ ਚੱਲਦਾ ਰਿਹਾ, ਉੱਥੋਂ ਕੁ ਤੱਕ ਮੈਂ ਵੀਡੀਓ ਨਾਲ ਦੀ ਨਾਲ ਬਣਾਈ ਗਿਆ ਵੀ ਚਲੋ ਆਪਣੇ ਸੱਜਣਾ ਮਿੱਤਰਾਂ ਨੂੰ ਵੀ ਮੈਂ ਵਿਖਾ ਦਿਆਂ।
ਬਹੁਤ ਜ਼ਿਆਦਾ ਆਹ ਜਿਹੜੇ ਸ਼ਿਪ ਆ ਨਾ ਮਹਿੰਗੇ ਮਹਿੰਗੇ, ਬਹੁਤ ਜ਼ਿਆਦਾ ਲਗਜ਼ਰੀ ਸ਼ਿਪ ਵੀ ਨਾਲ ਨਾਲ ਸ਼ਹਿਰ ਦੇ ਖਲੋਤੇ ਹੋਏ ਸਨ। ਇੱਥੋਂ ਪਤਾ ਲੱਗਦਾ ਸੀ ਵੀ ਲੋਕ ਦੂਰ ਦੁਰਾਡਿਓਂ ਵੀ ਚੱਲ ਕੇ ਇਸ ਸ਼ਹਿਰ ਨੂੰ ਵੇਖਣ ਵਾਸਤੇ, ਆਨੰਦ ਲੈਣ ਵਾਸਤੇ ਆਏ ਆ। ਬਾਕੀ ਜਿਹੜੀਆਂ ਬੋਟਾਂ ਨੇ, ਜਹਾਜ਼ ਨੇ, ਉਹਨਾਂ ਦਾ ਤਾਂ ਅੰਤ ਹੀ ਕੋਈ ਨਹੀਂ ਸੀ ਵੀ ਉਹ ਕਿੰਨੀਆਂ ਕੁ ਸਨ, ਕਿੰਨੀਆਂ ਕੁ ਵੇਖਣ ਨੂੰ ਮਿਲੀਆਂ। ਕੁੱਲ ਮਿਲਾ ਕੇ ਮੈਨੂੰ ਸਾਰੇ ਯੂਰਪ ਦੇ ਵਿੱਚ ਮੈਂ ਜਿੱਥੇ ਜਿੱਥੇ ਵੀ ਗਿਆ, ਰੋਮ ਵੀ ਗਿਆ, ਮਤਲਬ ਜਿਹੜੀ ਇਟਲੀ ਦੀ ਰਾਜਧਾਨੀ ਹੈ, ਉਹ ਵੀ ਬਹੁਤ ਜ਼ਿਆਦਾ ਸੁੰਦਰ ਸੀ, ਇਤਿਹਾਸ ਸੀ। ਪਰ ਇੱਥੇ ਇਹ ਸ਼ਹਿਰ ਜਿਹੜਾ ਵੇਖਿਆ, ਸਵਿਟਜ਼ਰਲੈਂਡ ਵੀ ਦੇਖਿਆ, ਹਰਿਆ ਭਰਿਆ ਪਹਾੜਾਂ ਦੇ ਨਾਲ ਸੱਜਿਆ, ਹਰਿਆਵਲ ਦੇ ਨਾਲ ਭਰਪੂਰ, ਬਹੁਤ ਸੋਹਣਾ ਸਵਿਟਜ਼ਰਲੈਂਡ। ਸਾਰੇ ਸਵਿਟਜ਼ਰਲੈਂਡ ਦੇ ਵਿੱਚ ਕੋਈ ਵੀ ਜਗ੍ਹਾ ਸਮਤਲ ਨਹੀਂ ਦੇਖੀ, ਪਹਾੜ ਹੀ ਪਹਾੜ ਨੇ। ਜਿਵੇਂ ਐਵੇਂ ਕਹਿ ਲਓ ਕਿ ਪਹਾੜਾਂ ਦਾ ਨਾਮ ਹੀ ਸਵਿਟਜ਼ਰਲੈਂਡ ਹੈ, ਜਿਵੇਂ ਆਪਣਾ ਹਿਮਾਚਲ ਆ, ਜਿੱਥੇ ਪਹਾੜ ਨੇ ਸਾਰੇ ਹਿਮਾਚਲ ਦੇ ਅੰਦਰ, ਇੱਦਾਂ ਸਵਿਟਜ਼ਰਲੈਂਡ ਦੇ ਵਿੱਚ ਪਹਾੜ ਹੀ ਪਹਾੜ ਆ। ਅਤੇ ਰੋਮ ਦੇ ਅੰਦਰ ਪੁਰਾਣਾ ਇਤਿਹਾਸ ਸਾਰਾ, ਕਈ ਚੀਜ਼ਾਂ ਰਹਿ ਗਈਆਂ ਵੇਖਣ ਵਾਲੀਆਂ, ਕਈ ਵੇਖੀਆਂ ਗਈਆਂ। ਅਤੇ ਇੱਥੇ ਇਟਲੀ ਦੇ ਵਿੱਚ ਆਹ ਜਿਹੜਾ ਸ਼ਹਿਰ ਆ ਵੇਨਿਸ, ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਿਆ ਬੜਾ। ਇੱਕ ਦਿਨ ਵਿੱਚ ਜੇ ਤੁਸੀਂ ਆਖੋ ਵੀ ਇਹਨੂੰ ਸਾਰੇ ਨੂੰ ਘੁੰਮ ਲਈਏ, ਇਹਨੂੰ ਸਾਰੇ ਨੂੰ ਵੇਖ ਲਈਏ, ਤਾਂ ਉਹ ਬੜਾ ਜ਼ਿਆਦਾ ਮੁਸ਼ਕਿਲ ਆ। ਇੱਕ ਦਿਨ ਵਿੱਚ, ਕੁਝ ਘੰਟਿਆਂ ਵਿੱਚ ਨਹੀਂ ਵੇਖਿਆ ਜਾ ਸਕਦਾ। ਇਹਨੂੰ ਵੇਖਣ ਵਾਸਤੇ ਥੋੜ੍ਹਾ ਸਮਾਂ ਚਾਹੀਦਾ, ਕੁਝ 2-4 ਦਿਨ ਬੰਦੇ ਦੇ ਕੋਲ ਹੋਣ, ਹੌਲੀ ਹੌਲੀ ਸਾਰੇ ਨੂੰ ਘੁੰਮ ਕੇ ਚੰਗੀ ਤਰ੍ਹਾਂ ਵੇਖੇ। ਇਸੇ ਤਰ੍ਹਾਂ ਰੋਮ ਸ਼ਹਿਰ ਵੀ ਹੈ, ਉਹਨੂੰ ਵੀ ਇੱਕ ਦਿਨ ਵਿੱਚ, ਕੁਝ ਪਲਾਂ ਵਿੱਚ, ਕੁਝ ਘੰਟਿਆਂ ਵਿੱਚ ਤੁਸੀਂ ਨਹੀਂ ਵੇਖ ਸਕਦੇ। ਬਹੁਤ ਕੁਝ ਉੱਥੇ ਵੇਖਣ ਵਾਲਾ ਵਾ ਰੋਮ ਦੇ ਵਿੱਚ, ਅਤੇ ਜਿਹੜਾ ਇੱਕ ਦਿਨ ਵਿੱਚ ਨਹੀਂ ਵੇਖਿਆ ਜਾ ਸਕਦਾ। ਕੁਝ ਲੰਮਾ ਸਮਾਂ ਚਾਹੀਦਾ ਉਹਦੇ ਵਾਸਤੇ, ਵਿਉਂਤਬੰਦੀ ਚਾਹੀਦੀ ਹੈ। ਅਤੇ ਇਸ ਵੇਨਸ ਸ਼ਹਿਰ 'ਚ ਵੀ ਬੰਦਾ ਤੁਰਦਾ ਤੁਰਦਾ ਵੀ ਥੱਕ ਜਾਂਦਾ, ਕਿੰਨਾ ਕੁ ਜ਼ਿਆਦਾ ਤੁਰੇਗਾ, ਕਿੰਨਾ ਕੁ ਜ਼ਿਆਦਾ ਵੇਖੇਗਾ। ਪਰ ਫਿਰ ਵੀ ਜਿੰਨਾ ਵੀ ਵੇਖਿਆ ਗਿਆ ਜਾਂ ਉਹ ਬਹੁਤ ਸੁੰਦਰ ਸੀ, ਬਹੁਤ ਸੋਹਣਾ ਸੀ, ਬਹੁਤ ਵਧੀਆ ਸੀਗਾ। ਜਿਸ ਤਰੀਕੇ ਨਾਲ ਇੱਥੇ ਪਾਣੀ ਆ ਜਾਂ ਇਹ ਇੱਕ ਵੱਖਰਾ ਰੰਗ ਹੈ, ਅਤੇ ਇੱਦਾਂ ਇਟਲੀ ਦੇ ਵਿੱਚ ਨਾ ਬਹੁਤ ਸਾਰੇ ਰੰਗ ਆ। ਕਈ ਜਗ੍ਹਾ ਤੁਸੀਂ ਵੇਖੋਗੇ ਜਿੱਥੇ ਜ਼ਮੀਨ ਆਉਂਦੀ ਹੈ, ਖੇਤ ਆਉਂਦੇ ਨੇ, ਇੱਦਾਂ ਲੱਗਦਾ ਹੀ ਨਹੀਂ ਵੀ ਇਹ ਇਟਲੀ ਹੈ ਜਾਂ ਯੂਰਪ ਹੈ, ਲੱਗਦਾ ਜਿਵੇਂ ਪੰਜਾਬ ਹੀ ਹੈ, ਦੂਜਾ ਪੰਜਾਬ ਹੈ। ਇੰਨੀ ਸਮਤਲ ਧਰਤੀ, ਲਹਿਲਹਾਉਂਦੀਆਂ ਫਸਲਾਂ, ਗਾਵਾਂ, ਡੇਅਰੀ ਫਾਰਮ, ਇੱਦਾਂ ਜਾਪਦਾ ਤੁਸੀਂ ਪੰਜਾਬ ਦੇ ਵਿੱਚ ਹੀ ਫਿਰਦੇ ਜੇ, ਪੰਜਾਬ ਦੇ ਵਿੱਚ ਹੀ ਆਏ ਹੋਏ ਜੇ।
ਪੰਜਾਬ ਦਾ ਹੀ ਤੁਹਾਨੂੰ ਭੁਲੇਖਾ ਪਵੇਗਾ। ਆਹ ਬੇੜੀਆਂ ਇਸ ਤਰ੍ਹਾਂ ਪ੍ਰਾਈਵੇਟ ਵੀ ਜਿਹੜੀਆਂ ਫੈਮਲੀਆਂ ਉਹ ਕਰ ਲੈਂਦੀਆਂ ਆਪਣੇ ਘੁੰਮਣ ਫਿਰਨ ਵਾਸਤੇ। ਬਾਕੀ ਸੱਜਣੋ, ਇਹ ਜ਼ਿੰਦਗੀ ਆ। ਗੁਰਬਾਣੀ 'ਚ ਸਤਿਗੁਰਾਂ ਨੇ ਇੱਕ ਸ਼ਬਦ ਲਿਖਿਆ ਜਿਹੜਾ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ। ਕਰਮ ਮਿਲੈ ਨਹੀਂ ਠਾਕ ਰਹਾਇਆ। ਠਾਕ ਦਾ ਮਤਲਬ ਹੁੰਦਾ ਰੋਕਣਾ, ਜਿਵੇਂ ਠਾਕਾ ਲਾਉਣਾ। ਤੁਹਾਡੇ ਕਰਮ, ਤੁਹਾਡੇ ਨਸੀਬ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਜੋ ਮਹਾਰਾਜ ਨੇ, ਸਤਿਗੁਰ ਨੇ ਦੇਣਾ, ਉਹ ਕੋਈ ਦੁਨੀਆ 'ਤੇ ਜੰਮਿਆ ਹੀ ਕੋਈ ਨਹੀਂ ਉਹਨੂੰ ਰੋਕਣ ਵਾਲਾ। ਬਾਕੀ ਸਤਿਗੁਰ ਦੀ ਰਜ਼ਾ, ਸਤਿਗੁਰ ਦਾ ਭਾਣਾ, ਇਹ ਸਭ ਕੁਝ ਦਾਣੇ ਗੁਰੂ ਨੇ ਹੀ ਖਿਲਾਰੇ ਹੋਏ ਆ। ਗੁਰੂ ਦੀ ਰਜ਼ਾ ਤੋਂ ਬਾਹਰ ਤੇ ਕੁਝ ਵੀ ਨਹੀਂ, ਸਭ ਕੁਝ ਗੁਰੂ ਦੇ ਭਾਣੇ ਵਿੱਚ ਹੈ ਤੇ ਗੁਰੂ ਦੀ ਕਿਰਪਾ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਝੁੱਲਦਾ। ਜੋ ਇਹ ਆਨੰਦ ਵੇਖਣ ਨੂੰ ਮਿਲਦੇ ਆ ਜਾਂ ਵੇਖ ਰਹੇ ਆ, ਇਹ ਸਾਰੀ ਸਤਿਗੁਰੂ ਜੀ ਦੀ ਬਖਸ਼ਿਸ਼ ਹੈ। ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਤੇ ਜੀਵ ਕੀ ਹੈ? ਕੱਖ ਵੀ ਨਹੀਂ। ਇਹਦੀ ਹੈਸੀਅਤ ਹੀ ਕੀ ਹੈ? ਤੇ ਬੜੀ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦੀ ਬਖਸ਼ਿਸ਼, ਸਤਿਗੁਰੂ ਉਦੇ ਸਿੰਘ ਮਹਾਰਾਜ ਦੀ ਦਇਆ ਦੇ ਨਾਲ ਹੀ ਇਹ ਜੀਵਨ ਹੈ ਤੇ ਜੀਵਨ ਦੇ ਆਨੰਦ ਹੈ। ਸਭ ਤੋਂ ਵੱਡੀ ਗੱਲ ਇਹੋ ਹੀ ਹੁੰਦੀ ਹੈ, ਸਤਿਗੁਰਾਂ ਦੀ ਕਿਰਪਾ, ਸਤਿਗੁਰਾਂ ਦੀ ਬਖਸ਼ਿਸ਼। ਇਹਦੇ ਤੋਂ ਵੱਡਾ ਹੋਰ ਕੁਝ ਵੀ ਦੁਨੀਆ 'ਤੇ ਨਜ਼ਰ ਨਹੀਂ ਆਉਂਦਾ। ਇਹਦੇ ਤੋਂ ਵੱਧ ਹੋਰ ਕੁਝ ਸੰਸਾਰ ਦੇ ਉੱਤੇ ਦਿਸਦਾ ਹੀ ਨਹੀਂ। ਭਾਵੇਂ ਜਿੰਨੀਆਂ ਮਰਜ਼ੀ ਖੂਬਸੂਰਤ ਚੀਜ਼ਾਂ, ਖੂਬਸੂਰਤ ਨਜ਼ਾਰੇ ਆ, ਜੇ ਸਤਿਗੁਰ ਦੀ ਦਇਆ ਦ੍ਰਿਸ਼ਟੀ ਨਹੀਂ ਤੇ ਉਹ ਸਾਰੇ ਮਿੱਟੀ ਆ। ਤੇ ਜੇ ਇਹਨਾਂ ਵਿੱਚੋਂ ਆਨੰਦ ਆ ਰਿਹਾ ਨਾ, ਤੇ ਇਹਦਾ ਮਤਲਬ ਇਹ ਹੈ ਕਿ ਸਤਿਗੁਰੂ ਜੀ ਦੀ ਬਖਸ਼ਿਸ਼, ਸਤਿਗੁਰੂ ਦੀ ਕਿਰਪਾ, ਤਾਂ ਹੀ ਇਹ ਦੁਨੀਆ ਦੀਆਂ ਵਸਤੂਆਂ, ਦੁਨੀਆ ਦੇ ਪਦਾਰਥ, ਇਹ ਦੁਨੀਆ ਦੇ ਦ੍ਰਿਸ਼, ਨਜ਼ਾਰੇ ਆਨੰਦ ਦਿੰਦੇ ਆ। ਤੇ ਬਸ ਵੀਰ ਜੀ, ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਤਿਗੁਰ ਕਿਰਪਾ ਕਰਨਗੇ, ਉਹ ਆਪ ਜੀ ਦੇ ਨਾਲ ਸਾਂਝਾ ਕਰਦੇ ਰਹਾਂਗੇ।